ਕệਦੋ ਖੇਦਾਂ ਮੈਂ ਸੁਣਿਆ ਸੀ ਕਿ ਵੀ ਹਾਂ ਹੁੰਦੇ ਆ ਪਰ ਆਹ ਚੀਜ਼ ਨਵੀਂ ਚਲਾਈ ਹੋਈ ਇਹਨਾਂ ਨੇ ਵੀ ਕੁੜੀਆਂ ਨੇ ਵੀ ਮੈਂ ਬਾਹਰ ਆ ਜਾਂ ਹਨਾ ਮੇਰਾ ਤਲਾਕ ਹੋਇਆ ਆ ਮੈਨੂੰ ਕੋਈ ਬੰਦਾ ਲੱਭ ਦੋ ਮੇਰੇ ਘਰ ਵਾਲਾ ਜੇ ਬਾਹਰ ਰਹਿੰਦਾ ਆ ਮੇਰੇ ਲਈ ਕੋਈ ਮੁੰਡਾ ਲੱਭ ਦੋ ਬੰਦਾ ਲੱਭ ਦੋ ਜਿਹੜਾ ਮੈਨੂੰ ਖੁਸ਼ ਰੱਖ ਸਕੇ ਮੈਂ ਇੰਜੋਏ ਕਰ ਸਕਾਂ ਮੈਂ ਘੁੰਮ ਫਿਰ ਸਕਾਂ ਬੱਚਿਆਂ ਆਣੀਆਂ ਨੂੰ ਵੀ ਨਿਸ਼ਰਮ ਹੈਗੀ ਆਖੇ ਮੇਰਾ ਨਾਲ ਇਹ ਵੀ ਲਿਖ ਕੇ ਰੱਖ ਦੀਆਂ ਨੇ ਵੀ ਮੇਰਾ ਇੱਕ ਬੱਚਾ ਆ ਜਾਂ ਕਿਸੇ ਨੂੰ ਕੋਈ ਪ੍ਰੋਬਲਮ ਨਾ ਹੋਵੇ ਤਾਂ ਮੇਰੇ ਨਾਲ ਰਹਿਣਾ ਚਾਵੇ ਤਾਂ ਫੇਰ ਮੁੰਡੇ ਕਹਿੰਦੇ ਨੇ ਵੀ ਕੁੜੀਆਂ ਗਾਲਤ ਆ ਭੈਣੇ ਆਹੀ ਕੰਮਾਂ ਤੋਂ ਕਹਿੰਦੇ ਨੇ ਵੀ ਮੁੰਡੇ ਵੀ ਕੁੜੀਆਂ ਗਲਤ ਆ ਤੁਹਾਨੂੰ ਪਤਾ ਵੀ ਮੁੰਡੇ ਕਿੱਦਾਂ ਦੀ ਬੋਰਡਿੰਗ ਕਈ ਕੁੜੀਆਂ ਲਈ ਯੂਜ਼ ਕਰਦੇ ਨੇ ਅਸ ਇਹੀ ਗੱਲਾਂ ਕਰਕੇ ਕਰਦੇ ਨੇ ਤੁਹਾਡੇ ਕਰਕੇ ਨਾ ਚੰਗੀਆਂ ਭਣੀਆਂ ਨੂੰ ਵੀ ਅਗਲੇ ਇਹ ਸੋਚਦੇ ਇਹ ਵੀ ਇਦਾਂ ਦੀ ਹੋਣੀ ਆ ਤੇ ਕਈ ਮੁੰਡਿਆਂ ਦੇ ਦੇਖਿਆ ਮੁੰਡੇ ਕਹਿਣਗੇ ਮੇਰੀ ਇੰਨੀ ਹਾਈਟ ਆ ਮੈਨਨੇ ਕਮਾਨਾ ਆ ਮੈਨੂੰ ਕੋਈ ਕੁੜੀ ਲੱਭ ਦੋ ਇਦਾਂ ਹੁੰਦਾ ਹਨ ਪਰ ਇਹ ਕਨਵੈਨਸ਼ਨ ਹੁੰਦਾ ਨਾ ਜਿਹੜਾ ਮਤਲਬ ਇਹ ਚੀਜ਼ ਮੈਂ ਨਾ ਕੁੜੀਆਂ ਦੀ ਜ਼ਿਆਦਾ ਵੇਖੀ ਆ ਮੈਂ ਪੜਦੀ ਆ ਇੰਸਟਾਗ੍ਰਾਮ ਆਪਾਂ ਦੇਖਦੇ ਆ ਪਰ ਇੰਸਟਾ ਭੈਣ ਭਰਾ ਉਹ ਇਹ ਕੰਮਾਂ ਲਈ ਨਹੀਂ ਬਣਿਆ ਸੀਗਾ ਕੁੜੀਆਂ ਨੇ ਤਾਂ ਜਮੇ ਹੀ ਸ਼ਰਮ ਲਾ ਦਿੱਤੀ ਆ ਮਤਲਬ ਜਹਾ ਫੇ ਹੁਣ ਮੈਨੂੰ ਕਹਿਣਗੇ ਜੀ ਤੁਸੀਂ ਫੈਮਲੀ ਤੋਂ ਵੀਡੀਓ ਬਣਾਉਣੀ ਆ ਜੇ ਮੈਂ ਫੈਮਲੀ ਵੀਡੀਓ ਬਣਾਉਣੀ ਹੋਵੇ ਤਾਂ ਕੁੜੀ ਲਈ ਫੇਮ ਐ ਇੱਕ ਮਿੰਟ ਦੀ ਗੇਮ ਆ ਠੀਕ ਆ ਇਹ ਤੁਸੀਂ ਵੀ ਤੁਹਾਨੂੰ ਵੀ ਪਤਾ ਆ ਪਰ ਜਿਹੜੀ ਚੀਜ਼ ਸਹੀ ਐ ਸਹੀ ਆ ਕੁੜੀਓ ਥੋੜੀ ਬਹੁਤ ਹੀ ਸ਼ਰਮ ਕਰ ਲੋ